5000 ਦਿੰਨਾ, ਗਲਤ ਮੁੱਲ ਨਹੀਂ ਲਾਉਂਦਾ ਹੈ। ਹੋਰ ਤੂੰ ਕੀ ਕਹਿਣਾ? ਕੈ ਰੁਪਈਆਂ ਦਾ ਦੇਣਾ ਹੈ?
9000 ਰੁਪਇਆ।
ਓਏ ਨੌ ਦਾ ਤਾਂ ਬੋਕ ਕਿੱਡਾ ਵਿਕ ਜੂ। ਉਹਨਾਂ ਦਾ ਗਰੀਬ ਨੇ ਲੈਣਾ। ਕਿਉਂ ਜੀ, ਕਿਤੇ ਝੂਠ ਨਾ ਬੋਲੀ। ਸੌਦਾ ਚੱਲਦਾ ਨਹੀਂ ਤੁਹਾਡਾ?
ਨਾ ਜੀ, ਨਾ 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 ਨਾ।
ਜੇ ਲੈਣਾ ਲੈ ਸਕਦੇ ਹੋ।
ਕੋਈ ਗੱਲ ਨਹੀਂ, ਲਓ।
ਆਹ ਦੇਣਾ ਵੀ ਕਹਿੰਦਾ।
ਕੈ ਰੁਪਈਆਂ ਦਾ ਦੇਣਾ ਹੈ?
9000 ਰੁਪਇਆ। ਬੱਕਰਾ ਵੀ ਵਜਨਦਾਰ ਹੈ ਜੀ।
ਨਾ। ਓਏ ਨੌ ਦਾ ਤਾਂ ਬੋਕ ਕਿੱਡਾ ਵਿਕ ਜੂ।
ਰੋਕ ਨਾ ਦੇ।
5000 ਦਿੰਨਾ, ਗਲਤ ਮੁੱਲ ਨਹੀਂ ਲਾਉਂਦਾ ਹੈ। ਹੋਰ ਤੂੰ ਕੀ ਕਹਿਣਾ?
9 ਕਿਆ 8.5 ਦੇ ਆ ਹੋਰ।
ਨਹੀਂ ਸਾਡੇ ਰਾਜਾ ਸਹੀ ਗੱਲ ਰਾਜਾ। ਸਤਿ ਸ੍ਰੀ ਅਕਾਲ ਜੀ।
100 ਕਿੱਥੇ ਹੈ ਤੇਰੇ ਕੋਲ?
ਪਸੰਦ ਕਰ ਲਿਓ ਹੁਣ ਰਾਜਾ।
ਨਾ, ਕੋਈ ਨਹੀਂ, ਪਸੰਦ ਹੀ ਆ। ਨਾ ਨਾ, ਆ ਲਓ।
ਕੋਈ ਕਾਸੇ ਦਾ ਕੋਈ ਟੱਕ ਟੁੱਕ ਤਾਂ ਨਹੀਂ ਲੱਗਿਆ ਹੋਇਆ ਓਏ? ਕੰਨਾਂ ਕੁੰਨਾਂ ਨੂੰ ਸਾਫ਼ ਹੋਣਾ ਚਾਹੀਦਾ। ਕਿਉਂ ਜੀ?
ਹਾਂਜੀ।
ਦੇਖ ਲਓ ਜੀ ਆਪਦਾ। ਇਹ ਤਸੱਲੀ ਕਰ ਲਓ ਜਿਹਨੇ ਲੈਣਾ।
ਤਸੱਲੀ ਕਰ ਲੈ ਬਈ, ਤੈਂ ਸੁੱਖ ਲਾਉਣੀ ਹੈ।
ਲੈਣਾ ਤਾਂ ਬਸ ਤਸੱਲੀ ਹੈ।
ਕਿਉਂ ਵੀ ਕੱਲ ਨੂੰ ਕਹੇਗਾ ਮੈਨੂੰ ਮਾੜਾ ਦਵਾਤਾ, ਪੁੰਨ ਪਾਪ ਦਾ ਭਾਗੀ ਮੈਂ ਕਿਉਂ ਹੋਵਾਂ?
ਬਸ ਕੋਈ ਨਹੀਂ। ਨਾ ਨਾ।
ਤਸੱਲੀ ਦਾ ਤਾਂ ਹੱਕ ਹੈ।
ਇਹਨੇ ਬਾਬੇ ਤੇ ਲਿਜਾਣਾ ਹੈ।
ਬਾਹਰ ਕੱਢ ਲਾ ਪਰੇ।
ਬਟ ਨਾ ਲੋਟ ਆ ਜੀ, ਠੀਕ ਆ, ਦੇਖ ਲਿਆ ਜਾਨਵਰ ਦਾ ਤਾਂ ਪਤਾ ਲੱਗ ਜਾਂਦਾ ਵੇਖ ਕੇ ਆਪਾਂ।
ਠੀਕ ਹੈ, ਪਸੰਦ ਹੈ? ਚਾ ਚੰਗਾ ਹੈ, ਪੈਸੇ ਲਾ ਕੇ ਚੰਗੇ ਤਾਂ ਮੈਂ ਕੱਚਾ ਮੁੱਲ ਜਾਣ ਕੇ ਲਾਇਆ।
ਇਹ ਕੋਲ ਦੇਣਾ ਮੈਂ ਨਹੀਂ ਗਾ। 6 ਦਾ ਲਗਾ ਦੋ।
ਨਹੀਂ ਦਿੰਦਾ ਛੇ ਦਾ।
ਹੋਰ
ਬੱਕਰਾ ਵਧੀਆ, ਤੈਨੂੰ ਬਾਬਾ ਦੇਊ ਬੱਕਰਾ ਚੰਗਾ ਲਾ ਕੇ ਲਾਉਣਾ ਹੈ।
ਕਿੰਨੇ ਕੁ ਦਾ ਬਣ ਜੂ?
7.5 ਤੱਕ ਮਸਾਂ ਬਣੂ ਖਿੱਚ ਕੇ।
7 ਦਾ 6 ਦਾ ਪੁੱਛ ਕੇ ਦੇਖੋ ਫਿਰ ਤੁਸੀਂ।
ਹੂੰ?
6 ਲਾ ਲਓ।
ਹੌਲੀ ਹੌਲੀ ਲਾਊਂ ਮੈਂ ਖਰਚਾ। ਓ ਬਾਈ ਲੈ ਖੜ।
ਕਿੰਨੇ?
5.5 ਦਿੰਦਾ ਜੀ।
ਨਹੀਂ ਜੀ, ਵੇਚਣ।
ਹੋਰ ਕੀ ਕਰਾਂ?
ਨਹੀਂ।
ਹੋਰ ਕਿੰਨੇ ਦਾ ਵੇਚਣਾ? ਉਰੇ ਜੇ ਆ ਜਾ।
8000 ਤੋਂ ਇੱਕ ਪੰਜ ਪੈਸੇ ਘੱਟ, 8000 ਤੋਂ ਪੰਜ ਪੈਸੇ ਘੱਟ।
ਹੈ 8000 ਤੋਂ ਦਾ ਵਿਕਣਾ ਨਹੀਂ 8 ਦਾ।
ਚੱਲ ਕੋਈ ਨਾ।
ਕੀ ਲਾਦਾ ਰਾਜੂ? ਬਾਈ ਬਾਈ ਬਾਈ, ਸਾਈਡ ਤੇ। ਰਾਜੂ, ਕੀ ਲਾਤਾ?
ਇਹ ਤੇ ਜੀ 5.5 ਦਾ ਹੈ।
ਘੱਟ ਆ।
ਘੱਟ ਹੈ? 6 ਦਾ ਦੇ ਯਾਰ ਜੇ ਘੱਟ ਹੈ। ਦਿੰਨਾ ਉਰਾਂ ਆ ਜਾ।
ਆਇਆ ਮੈਂ ਢਿੱਲਾ।
ਹੋਰ ਕਿੱਥੇ ਤੱਕ ਦੱਸ?
ਫਿਰ ਮੁੰਡੇ ਨੂੰ ਦੱਸ ਦੇ।
ਤੂੰ ਨੇੜੇ ਹੋ ਜਾ, ਤੂੰ ਨੇੜੇ ਹੋ ਜਾ।
6 ਦਾ
ਛੀ ਦਾ ਨਹੀਂ ਆਉਂਦਾ।
200 ਉੱਤੇ।
ਉਹ ਨਹੀਂ, 150 ਵਿੱਚ ਮੈਂ ਨਹੀਂ ਦਿੰਦਾ।
6.5 ਦਾ ਦਿੰਨਾ? ਫਿਰ ਭਜਾਉਣਾ ਹੁਣ ਭਾਜੀਏ।
ਨਹੀਂ, ਭੱਜਣਾ ਨਹੀਂ।
ਹੋਰ ਫਿਰ ਭਜਾਉਣ ਵਾਲੀ ਤਾਂ ਗੱਲ ਹੈ, ਪੂਰਾ ਮੁੱਲ ਲਾਤਾ।
ਬੱਕਰਾ ਵੀ ਯਾਰ।
ਇਹ ਵੀ ਗਰੀਬ ਆਦਮੀ ਹੈ ਵਿਚਾਰਾ, ਬੰਦਾ ਗਰੀਬ ਹੀ ਹੈ ਇਹ।
ਆਹ ਦੇਖ ਲਾ, ਉਹ ਵੀ ਦੇਖ ਲਾ ਵਜਨ ਵਾਲਾ।
ਚਲ ਗਰੀਬ ਹੈ, ਚੱਲ ਹੋਰ 500 ਘੱਟ ਦੇ ਜਾ।
ਆ ਯਾਰ, 7000 ਦਾ ਲੈ ਜਾ।
7.5।
ਲੈ ਫੜ, ਹੋ ਗਿਆ, ਚੱਕ 7 ਦਾ ਹੋ ਗਿਆ।
ਫੜ।
ਲੈ ਓਏ, ਦਿਓ ਪੈਸੇ ਦਿਓ।
ਲੈ ਫੜ ਸੱਤ।
ਗਰੀਬ ਆਦਮੀ ਨੇ ਇਹ ਵਿਚਾਰੇ।
ਇਹ ਵੀ ਨਹੀਂ ਕੋਈ ਮਾੜਾ ਨਹੀਂ।
ਲੈ ਓਏ ਮੇਮਣਾ ਇੱਟ ਵਰਗਾ ਵਧੀਆ ਲੈਤਾ ਤੈਨੂੰ।
ਮੈਨੂੰ ਵੀ ਦੇਣੇ ਕਰਾ
7000 ਤੱਕ ਮੈਂ ਹੌਲੀ ਹੌਲੀ ਜਾਣਾ ਸੀ। ਚਲੋ ਮੁੰਡੇ ਕਹਿੰਦੇ ਵੀ 7 ਦੇ ਦੇ।
ਨਹੀਂ, ਮੈਂ ਕਹਿ ਤਾ ਰਾਜੂ ਤੈਨੂੰ ਮੈਂ ਮੈਂ ਕਿਹਾ ਚੱਲ ਪਰ ਜਾਣ ਦੇ ਪਰਾਂ।
ਤੈਂ ਗੇਤਾ ਹੀ ਨਿਮੇੜਤਾ ਕੇਸ।
ਮੈਂ ਕਿਹਾ ਇਹ ਵੀ ਆਪਣਾ ਹੀ ਬੰਦਾ ਹੈਗਾ, ਇਹ ਆਪਣੇ ਬੰਦੇ ਵੀ।
ਲਿਆਓ ਪੈਂਪੇ ਗਿਣ ਲਓ।
ਹਲੋ ਗੁਰੂ।
ਉਹਨਾਂ ਨੂੰ ਆ ਜਾ ਬਾਬਾ।
ਔਰ ਫੜਾ ਦੇ ਮੈਨੂੰ, ਫੜਾ ਦੇ, ਕੋਈ ਗੱਲ ਨੀ।
ਅੱਛਾ, ਸਾਈ ਵਾਲਾ ਦੇ ਦੇ। ਪੈਸੇ ਨਾ ਖਾ ਜੇ ਨੋਟ।
ਆ ਯਾਰ ਯਾਰ ਉਹ ਤੂੰ ਪੂਰਾ ਫੜਾ, ਲੱਖ ਫੜਾ ਦੇ ਮੈਨੂੰ।
ਮੇਮਣਾ ਮੇਮਣਾ। ਤਿੰਨ। ਕਿੰਨੇ ਹੋਏ?
4
ਪੰਜ। ਖੜਾ ਲਿਆਓ ਜੀ।
ਆਹ ਫੜੋ। ਪੈਸੇ ਕੱਟ ਲਿਆ ਬੰਦਾ।
5.5। ਪੈਸੇ ਤਾਂ ਫਿਰ ਪੂਰੇ ਕਰਨੇ ਪੈਣਗੇ ਹੁਣ ਅਗਲੇ ਦੇ।
ਇਹਦੇ ਤੇ ਜਾਵਾਂਗੇ ਤਾਂ।
6 ਹੋ ਗਿਆ।
ਨੰਬਰ ਚੱਲਦਾ ਗੂਗਲ ਪੇ?
ਚੱਲੂ।
ਗੂਗਲ ਪੇ ਨਹੀਂ ਚੱਲਦਾ। 3 4 5 7 9 10 11 12।
ਮੈਨੂੰ ਤਾਂ ਪਤਾ ਵੀ ਨਹੀਂ ਗੂਗਲ ਪੇ ਕਿਵੇਂ ਹੁੰਦੇ ਨੇ।
6 ਹੋ ਗਿਆ। ਯਾਰ ਹੋਰ ਕੱਢੋ
ਪੈਸੇ ਫੜਾਵਾ ਯਾਰ, ਫਿਰ ਬੰਦੇ ਸਾਨੂੰ ਕਿੰਨਾ ਗੂਗਲ ਬੈਠੀ
ਪੈਸੇ।
ਆਹੋ, ਸਤਿ ਸ੍ਰੀ ਅਕਾਲ। ਉਹ ਬਾਬਾ ਤੇਰੇ ਤਾਂ ਪੂਰੇ ਕਰੂਗਾ ਹੀ ਅਗਲਾ।
ਤੁਸੀਂ ਐਂ ਕਰੋ ਨਾ, ਚੱਲ ਜੇ ਹੈ ਨਹੀਂ ਨਾ ਤੇ ਕੋਈ ਗੱਲ ਨਹੀਂ, ਤੇ ਗੂਗਲ ਪੇ ਕਰਾ ਕੇ ਲੈ ਲਓ ਕਿਸੇ ਤੋਂ।
ਚਲ ਗੂਗਲ ਪੇ ਕਰਾ ਦੇਣੇ ਅੰਕਲ ਫਿਰ।
ਬੱਕਰਾ ਤੁਹਾਡਾ ਹੋ ਗਿਆ। ਹਾਂ, ਕੋਈ ਗੱਲ ਨਹੀਂ,
ਕਿਹਨੂੰ ਕਰਾਏਗਾ?
1000 ਰੁਪਏ ਇੱਥੇ ਗਏ ਤਾਂ ਪੁੱਛ ਲੈ।
ਤੁਸੀਂ ਕਢਾ ਲਿਓ ਤੋਂ। ਉਹ ਹਾਂ, ਉਹ ਕਢਾ ਲਓ ਕਦੋਂ ਮਰਜ਼ੀ, ਕੋਈ ਗੱਲ ਨਹੀਂ।
ਤੁਸੀਂ ਐ ਕਰੋ, 1000 ਰੁਪਇਆ ਉੱਥੇ ਕੱਢ ਦੇਣਗੇ ਉੱਥੇ, ਉਹਦੇ ਜਿੱਥੇ ਲਿਖ ਲਿਖਾਈਆਂ ਨਹੀਂ ਕਰਦੇ ਉੱਥੋਂ।
ਹੂੰ। ਠੀਕ ਆ। ਠੀਕ ਆ ਜੀ।